ਸਤਿ ਸ਼੍ਰੀ ਅਕਾਲ ਜੀ, Ravi Malhotra kitchen 'ਚ ਸਵਾਗਤ ਹੈ ਤੁਹਾਡਾ। ਮੇਥੀ ਦੇ ਪਰੌਂਠੇ ਤਾਂ ਜੀ ਤੁਸੀਂ ਕਈ ਤਰ੍ਹਾਂ ਦੇ ਬਣਾ ਕੇ ਖਾਧੇ ਹੋਣਗੇ, ਪਰ ਅੱਜ ਜਿਹੜੇ ਮੈਂ ਤੁਹਾਡੇ ਨਾਲ ਮੇਥੀ ਦੇ ਪਰਾਂਠਿਆਂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ, ਸ਼ਾਇਦ ਤੁਸੀਂ ਇਹ ਪਰੌਂਠੇ ਨਾ ਬਣਾਏ ਹੋਣ। ਸੋ ਆਓ ਬਣਾਉਣੇ ਸ਼ੁਰੂ ਕਰਦੇ ਹਾਂ ਮੇਥੀ ਵਾਲੇ ਸਟਫਡ ਲੱਛੇਦਾਰ ਪਰੌਂਠੇ। ਸੋ ਇੱਕ ਜੀ ਪੇੜਾ ਲੈ ਕੇ ਆਮ ਜਿੱਦਾਂ ਅਸੀਂ ਫੁਲਕਾ ਬਣਾਉਂਦੇ ਹਾਂ ਪਹਿਲਾਂ, ਉਸੇ ਤਰ੍ਹਾਂ ਹੀ ਅਸੀਂ ਜਿਹੜਾ ਹੈ ਇੱਕ ਪੇੜਾ ਲੈ ਕੇ ਤੇ ਅਸੀਂ ਜਿਹੜੀ ਰੋਟੀ ਹੈ ਉਹ ਵੇਲ ਲੈਣੀ ਹੈ। ਤੇ ਉਸ ਤੋਂ ਬਾਅਦ ਜੀ ਅਸੀਂ ਥੋੜ੍ਹਾ ਜਿਹਾ ਅੱਧਾ ਕੁ ਚਮਚ ਜਿਹੜਾ ਹੈ ਜੀ ਘਿਓ ਲਗਾਉਣਾ ਹੈ ਪਹਿਲਾਂ, ਜੋ ਵੀ ਘਿਓ, ਦੇਸੀ ਘਿਓ ਜਾਂ ਜਿਹੜਾ ਵੀ ਤੁਸੀਂ ਆਇਲ ਯੂਜ਼ ਕਰਦੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਜੀਰਾ ਪਾ ਕੇ ਥੋੜ੍ਹਾ ਜਿਹਾ ਪਾਵਾਂਗੇ ਜੀ ਨਮਕ ਤੇ ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ। ਤੇ ਉਸ ਤੋਂ ਬਾਅਦ ਜਿਹੜਾ ਹੈ ਜੀ ਇੱਕ ਚਮਚ ਦੇ ਨਾਲ ਅਸੀਂ ਇਹ ਜਿਹੜੇ ਸਾਰੇ ਮਸਾਲੇ ਹਨ ਇਹਨਾਂ ਨੂੰ ਸਾਰੀ ਰੋਟੀ ਦੇ ਉੱਤੇ ਇਸ ਤਰ੍ਹਾਂ ਲਗਾ ਲੈਣਾ ਹੈ। ਸੋ ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਥੋੜ੍ਹਾ ਜਿਹਾ ਅਸੀਂ ਸੁੱਕਾ ਆਟਾ ਜਿਹੜਾ ਹੈ ਉਹ ਵੀ ਅਸੀਂ ਰੋਟੀ ਦੇ ਉੱਤੇ ਇੱਦਾਂ ਸਪਰਿੰਕਲ ਕਰ ਲੈਣਾ। ਇਹਦੇ ਨਾਲ ਜਿਹੜਾ ਹੈ ਜੀ ਜਦੋਂ ਅਸੀਂ ਬਣਾਵਾਂਗੇ, ਅਸੀਂ ਬਣਾ ਰਹੇ ਹਾਂ ਲੱਛੇਦਾਰ ਜਿਹੜਾ ਹੈ ਜੀ ਮੇਥੀ ਸਟਫਡ ਪਰਾਂਠਾ। ਸੋ ਇਸ ਤੋਂ ਬਾਅਦ ਅਸੀਂ ਜਿਹੜੀ ਮੇਥੀ ਲਈ ਹੈ ਬਰੀਕ ਕੱਟ ਕੇ, ਉਹਨੂੰ ਅਸੀਂ ਸਾਰੀ ਰੋਟੀ ਦੇ ਉੱਤੇ ਇਸ ਤਰ੍ਹਾਂ ਲਗਾ ਲੈਣਾ ਹੈ, ਰੱਖ ਕੇ ਚੰਗੀ ਤਰ੍ਹਾਂ ਰੋਟੀ ਦੇ ਉੱਤੇ ਮੇਥੀ ਨੂੰ। ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਪਾਵਾਂਗੇ ਜੀ ਅਸੀਂ ਬਰੀਕ ਕੱਟੇ ਹੋਏ ਪਿਆਜ਼। ਸੋ ਪਿਆਜ਼ ਜੇਕਰ ਨਹੀਂ ਪਾਉਣਾ ਚਾਹੁੰਦੇ ਤਾਂ ਪਿਆਜ਼ ਜਿਹੜੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਸੋ ਆਪਣੇ ਸਵਾਦ ਦੇ ਅਨੁਸਾਰ ਜੇਕਰ ਪਿਆਜ਼ ਪਾਉਣਾ ਚਾਹੁੰਦੇ ਹੋ ਤਾਂ ਪਿਆਜ਼ ਪਾ ਵੀ ਸਕਦੇ ਹੋ। ਤੇ ਨਾਲ ਹੀ ਅਸੀਂ ਲਈ ਹੈ ਜੀ ਹਰੀ ਮਿਰਚ ਹੈ, ਥੋੜ੍ਹੀ ਜਿਹੀ ਬਿਲਕੁਲ ਲਈ ਹੈ, ਕਿਉਂਕਿ ਲਾਲ ਮਿਰਚ ਵੀ ਪਾਈ ਹੈ, ਇਸ ਕਰਕੇ ਅਸੀਂ ਹਰੀ ਮਿਰਚ, ਲਾਲ ਮਿਰਚ, ਜਿਹੜੀ ਵੀ ਤੁਸੀਂ ਮਿਰਚ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ ਆਪਣੇ ਸਵਾਦ ਦੇ ਅਨੁਸਾਰ। ਤੇ ਇਹ ਸਾਰੀ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਵੇਲਣੇ ਦੇ ਨਾਲ ਜੀ ਤੇ ਜਾਂ ਹੱਥ ਦੇ ਨਾਲ ਵੀ ਅਸੀਂ ਇਹਨੂੰ ਥੋੜ੍ਹਾ ਜਿਹਾ ਪ੍ਰੈਸ ਕਰ ਲਾਂਗੇ। ਤੇ ਇਸ ਤਰ੍ਹਾਂ ਪ੍ਰੈਸ ਕਰਨ ਦੇ ਨਾਲ ਜੇਕਰ ਅਸੀਂ ਥੋੜ੍ਹਾ ਜਿਹਾ ਇਹਨੂੰ ਪ੍ਰੈਸ ਕਰ ਲਾਂਗੇ ਤਾਂ ਜਿਹੜੀ ਮੇਥੀ ਹੈ ਸਾਡੀ ਜੀ ਪਰੌਂਠੇ ਦੇ ਵਿੱਚ ਬਿਲਕੁਲ ਵੀ ਬਾਹਰ ਨਹੀਂ ਨਿਕਲੇਗੀ। ਤੇ ਦੋਨਾਂ ਸਾਈਡਾਂ ਤੋਂ ਫੜ ਕੇ ਇਸ ਨੂੰ ਇਹਨੂੰ ਇਸ ਜਿੱਦਾਂ ਅਸੀਂ ਚੌਰਸ ਪਰੌਂਠਾ ਬਣਾਉਂਦੇ ਹਾਂ ਉਸ ਤਰ੍ਹਾਂ ਅਸੀਂ ਇਹਨੂੰ ਬਣਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਵੇਲ ਲਾਂਗੇ ਸੁੱਕਾ ਆਟਾ ਲਗਾ ਕੇ। ਤੇ ਵੇਲਣ ਤੋਂ ਬਾਅਦ ਜੀ ਅਸੀਂ ਲੈਣਾ ਹੈ ਪੀਜ਼ਾ ਕਟਰ। ਪੀਜ਼ਾ ਕਟਰ ਦੇ ਨਾਲ ਅਸੀਂ ਸੈਂਟਰ ਦੇ ਵਿੱਚ ਇੱਕ ਜਿਹੜਾ ਹੈ ਜੀ ਕੱਟ ਲਗਾ ਲੈਣਾ ਹੈ।
ਤੇ ਕੱਟ ਲਗਾਉਣ ਤੋਂ ਬਾਅਦ ਅਸੀਂ ਜਿਹੜਾ ਅੰਦਰਲਾ ਹਿੱਸਾ ਹੈ ਜੀ, ਇਹਨਾਂ ਦੋ ਹਿੱਸਿਆਂ ਨੂੰ ਅਸੀਂ ਇੱਕ ਦੂਸਰੇ ਦੇ ਉੱਤੇ ਅਸੀਂ ਜਿਹੜਾ ਰੱਖਣਾ ਹੈ। ਤੇ ਸੋ ਦੇਖ ਸਕਦੇ ਹੋ ਕਿ ਮੇਥੀ ਵਾਲਾ ਹਿੱਸਾ ਜਿਹੜਾ ਸਾਡਾ ਅੰਦਰੋਂ ਕੱਟ ਵਾਲਾ ਉੱਪਰ ਨੂੰ ਆਉਣਾ ਚਾਹੀਦਾ। ਦੋਨੋਂ ਹਿੱਸਿਆਂ ਨੂੰ ਅਸੀਂ ਇਕੱਠਾ ਇੱਕ ਦੂਸਰੇ ਉੱਤੇ ਰੱਖ ਕੇ ਤੇ ਇੱਕ ਸਾਈਡ ਤੋਂ ਜਿਹੜਾ ਹੈ ਇਹਨੂੰ ਅਸੀਂ ਥੋੜ੍ਹਾ ਜਿਹਾ ਰੋਲ ਕਰੀ ਜਾਵਾਂਗੇ, ਕਿਉਂਕਿ ਅਸੀਂ ਬਣਾ ਰਹੇ ਹਾਂ ਜੀ ਮੇਥੀ ਸਟਫਡ lacchedar parantha। ਸੋ ਇਸ ਤਰ੍ਹਾਂ ਰੋਲ ਕਰਨ ਤੋਂ ਬਾਅਦ ਇੱਕ ਜਿਹੜਾ ਕਿਨਾਰਾ ਹੈ ਪਰੌਂਠੇ ਦਾ, ਉਹਨੂੰ ਅਸੀਂ ਸਾਈਡ ਤੋਂ ਨੀਚੇ ਤੋਂ ਅਸੀਂ ਉਹਨੂੰ ਬੰਦ ਕਰ ਦਾਂਗੇ ਨਾਲ ਹੀ। ਤੇ ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਇਸ ਨੂੰ ਅਸੀਂ ਰੋਲ ਕਰ ਲਿਆ। ਸੋ ਰੋਲ ਕਰਨ ਤੋਂ ਬਾਅਦ ਜਿਹੜਾ ਹੈ ਜੀ ਇਸ ਨੂੰ ਅਸੀਂ ਸੁੱਕੇ ਆਟੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਲਗਾ ਕੇ, ਜਿਹੜਾ ਸੁੱਕਾ ਆਟਾ, ਤੇ ਹੱਥ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਅਸੀਂ ਇਸ ਤਰ੍ਹਾਂ ਹੀ ਪਹਿਲਾਂ ਜਿਹੜਾ ਹੈ ਦਬਾ ਲੈਣਾ, ਜਿਹਦੇ ਨਾਲ ਚੰਗੀ ਤਰ੍ਹਾਂ ਜਿਹੜਾ ਹੈ ਜੀ ਇਹ ਸੈੱਟ ਹੋ ਜਾਏਗਾ। ਤੇ ਉਸ ਤੋਂ ਬਾਅਦ ਅਸੀਂ ਜਦੋਂ ਇਹਨੂੰ ਵੇਲਣਾ ਹੈ ਤੇ ਪਰੌਂਠਾ ਸਾਡਾ ਜਿਹੜਾ ਹੈ ਜੀ ਬਹੁਤ ਅੱਛੇ ਤਰੀਕੇ ਨਾਲ ਵਿਲ ਜਾਏਗਾ। ਸੋ ਦੇਖ ਸਕਦੇ ਹੋ ਕਿ ਮੇਥੀ ਜਿਹੜੀ ਹੈ ਜੀ ਬਿਲਕੁਲ ਵੀ ਬਾਹਰ ਨਹੀਂ ਆਈ, ਸਟਫਿੰਗ ਜਿਹੜੀ ਹੈ ਸਾਡੀ ਮੇਥੀ ਦੀ। ਸੋ lacchedar parantha ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਤੇ ਦੂਸਰੇ ਪਾਸੇ ਜੀ ਅਸੀਂ ਤਵਾ ਜਿਹੜਾ ਹੈ ਜੀ ਉਹ ਗਰਮ ਕਰਕੇ ਕਰਨ ਲਈ ਰੱਖਿਆ ਹੋਇਆ। ਤਵਾ ਗਰਮ ਹੋਣ 'ਤੇ ਅਸੀਂ ਹੁਣ ਥੋੜ੍ਹਾ ਜਿਹਾ ਇਹਦੇ ਉੱਤੇ ਪਹਿਲਾਂ ਲਗਾਵਾਂਗੇ ਘਿਓ, ਤੇਲ, ਜੋ ਵੀ ਤੁਸੀਂ ਜਿਹੜਾ ਯੂਜ਼ ਕਰਦੇ ਹੋ। ਤੇ ਇਹ ਲਗਾਉਣ ਤੋਂ ਬਾਅਦ ਅਸੀਂ ਤਵੇ ਨੂੰ ਜਿਹੜਾ ਹੈ ਜੀ ਕੋਈ ਕੱਪੜਾ ਜਾਂ ਕੋਈ ਵੀ ਚੀਜ਼ ਲੈ ਕੇ ਅਸੀਂ ਉਹਦੇ ਨਾਲ ਥੋੜ੍ਹਾ ਜਿਹਾ ਇਹਨੂੰ ਸਾਫ਼ ਕਰ ਲੈਣਾ। ਇਹਦੇ ਨਾਲ ਇਹ ਹੈ ਜੀ ਬਿਲਕੁਲ ਵੀ ਜਿਹੜਾ ਪਰੌਂਠਾ ਸਾਡਾ ਉਹ ਬਿਲਕੁਲ ਜ਼ਿਆਦਾ ਸੇਕ ਨਹੀਂ ਲੱਗੇਗਾ, ਬਿਲਕੁਲ ਸਹੀ ਤਰੀਕੇ ਨਾਲ ਜਿਹੜੇ ਪਰੌਂਠੇ ਸਾਡੇ ਬਣਨਗੇ, ਪਰੌਂਠੇ ਜਲਣਗੇ ਨਹੀਂ। ਸੋ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਅਸੀਂ ਦੂਸਰੀ ਸਾਈਡ 'ਤੇ ਵੀ ਸੇਕ ਲਵਾ ਲੈਣਾ ਤੇ ਦੋਨਾਂ ਸਾਈਡਾਂ ਦੇ ਉੱਤੇ ਹੀ ਜਦੋਂ ਥੋੜ੍ਹਾ ਜਿਹਾ ਸੇਕ ਲੱਗ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਹੈ ਜੀ ਇਸ ਨੂੰ ਅਸੀਂ ਘਿਓ ਲਗਾਉਣਾ ਸ਼ੁਰੂ ਕਰਨਾ ਹੈ। ਸੋ ਦੋਨਾਂ ਸਾਈਡਾਂ ਦੇ ਉੱਤੇ ਘਿਓ ਲਗਾ ਕੇ ਇਹਨੂੰ ਅੱਛੀ ਤਰ੍ਹਾਂ ਜਿਹੜਾ ਹੈ ਜੀ ਚੰਗੀ ਤਰ੍ਹਾਂ ਇਹਨੂੰ ਹੀ ਕ੍ਰਿਸਪੀ ਕਰਨਾ। ਸੋ ਉਦੋਂ ਤੱਕ ਅਸੀਂ ਇਹਨੂੰ ਦੋ ਤਿੰਨ ਵਾਰੀ ਇਹਦੇ ਸਾਈਡਾਂ ਪਲਟ ਕੇ ਜਿਹੜਾ ਕਿ ਇਹਨੂੰ ਅਸੀਂ ਸੇਕ ਲੈਣਾ, ਜਦੋਂ ਤੱਕ ਇਹ ਕ੍ਰਿਸਪੀ ਨਹੀਂ ਹੋ ਜਾਂਦਾ। ਸੋ ਦੇਖ ਸਕਦੇ ਹੋ ਕਿ ਦੂਸਰੀ ਸਾਈਡ 'ਤੇ ਵੀ ਚੰਗੀ ਤਰ੍ਹਾਂ ਸੇਕ ਲੱਗ ਗਿਆ। ਤੇ ਇਸ ਤਰ੍ਹਾਂ ਜਿਹੜੀ ਇਹ ਜੀ ਲੱਛੇਦਾਰ ਮੇਥੀ ਵਾਲੇ ਸਟਫਡ ਪਰਾਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ, ਬਹੁਤ ਹੀ ਟੇਸਟੀ ਬਣਦੇ ਆ। ਸੋ ਇਹ ਵੀ ਇੱਕ ਜਿਹੜਾ ਹੈ ਜੀ ਮੇਥੀ ਵਾਲਾ lacchedar parantha ਬਣਾਉਣ ਦਾ ਬਹੁਤ ਵਧੀਆ ਤਰੀਕਾ ਹੈ। ਸੋ ਇਸ ਤਰ੍ਹਾਂ ਬਣਾ ਕੇ ਜ਼ਰੂਰ ਦੇਖਣਾ, ਬੱਚਿਆਂ ਨੂੰ ਜ਼ਰੂਰ ਜਿਹੜਾ ਹੈ ਜੀ ਇਹ ਪਰੌਂਠਾ ਪਸੰਦ ਆਵੇਗਾ।
ਤੇ ਇਸ ਤਰ੍ਹਾਂ ਜੀ ਇੱਕ ਪਰੌਂਠਾ ਜਿਹੜਾ ਹੈ ਜੀ ਤਕਰੀਬਨ ਸਾਡਾ ਤਿਆਰ ਹੋ ਚੁੱਕਾ ਹੈ। ਬਹੁਤ ਹੀ ਵਧੀਆ ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੋਇਆ ਹੈ ਤੇ ਇਹਨੂੰ ਅਸੀਂ ਕੱਢ ਲਿਆ ਹੈ ਜੀ ਪਲੇਟ 'ਚ। ਇਸੇ ਤਰ੍ਹਾਂ ਹੀ ਅਸੀਂ ਇੱਕ ਹੋਰ ਜਿਹੜਾ ਹੈ ਜੀ ਪਰੌਂਠਾ ਬਣਾ ਲੈਣਾ। ਸੋ ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਇਹਦੇ ਵਿੱਚ ਵੀ ਅਸੀਂ ਜਿਹੜੀ ਮੇਥੀ ਹੈ ਜੀ ਭਰ ਕੇ ਤੇ ਅਸੀਂ ਪਰੌਂਠਾ ਵੇਲ ਲਿਆ ਤੇ ਅਸੀਂ ਇਹਨੂੰ ਜਿਹੜਾ ਹੈ ਜੀ ਇਸੇ ਤਰ੍ਹਾਂ ਹੀ ਸੇਕਣ ਤੋਂ ਬਾਅਦ ਜਿਹੜਾ ਹੈ ਘਿਓ ਲਗਾ ਕੇ ਤੇ ਬਸ ਇਹਨੂੰ ਅਸੀਂ ਤਲ ਲੈਣਾ ਹੈ। ਇਹ ਪਰੌਂਠਾ ਜਿਹੜੀ ਬਣਾਉਣ ਦਾ ਜੀ ਤਰੀਕਾ ਇੱਕ ਬੜਾ ਆਸਾਨ ਜਿਹਾ ਤਰੀਕਾ ਹੈ ਤੇ ਪਰੌਂਠੇ ਬਹੁਤ ਵਧੀਆ ਵੀ ਬਣਦੇ ਹਨ, ਟੇਸਟੀ ਵੀ ਬਣਦੇ ਹਨ। ਲਓ ਜੀ, ਸਾਡਾ ਦੂਸਰਾ ਪਰੌਂਠਾ ਵੀ ਜਿਹੜਾ ਹੈ ਜੀ ਬਣ ਕੇ ਤਿਆਰ ਹੋ ਜਾਣਾ ਹੈ ਬਸ ਥੋੜ੍ਹੀ ਦੇਰ 'ਚ। ਲਓ ਜੀ, ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੈ। ਸੋ ਪਰੌਂਠੇ ਸਾਡੇ ਜੀ ਬਣ ਕੇ ਤਿਆਰ ਹੋ ਗਏ ਹਨ। ਹੁਣ ਅਸੀਂ ਕਰਾਂਗੇ ਜੀ ਇਹਨਾਂ ਨੂੰ ਸਰਵ। ਮੇਥੀ ਦੇ ਪਰੌਂਠੇ ਤੇ ਨਾਲ ਜੀ ਦਹੀਂ, ਮੱਖਣ ਔਰ ਅਚਾਰ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਹਨ ਜੀ ਅਚਾਰ ਪਰੌਂਠੇ ਦਾ ਜਿਹੜਾ ਸਵਾਦ ਹੋਰ ਵੀ ਵਧਾ ਦੇਣਗੀਆਂ। ਸੋ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਕਿਸੇ ਨਵੀਂ ਵੀਡੀਓ।